ਫਾਜ਼ਿਲਕਾ ਦੇ ਵਿੱਚ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਅੱਜ ਫਿਰ ਤੋਂ ਇੱਕ ਵਾਰਦਾਤ ਸਾਹਮਣੇ ਆਈ ਹੈ। ਫਾਜ਼ਿਲਕਾ ਦੇ ਪੁਰਾਣੇ ਕਚਹਿਰੀ ਰੋਡ ਤੇ ਡਾਕਟਰ ਐਮਐਮ ਸਿੰਘ ਦੇ ਹਸਪਤਾਲ ਦੇ ਨੇੜਿਓਂ ਮੋਟਰਸਾਈਕਲ ਚੋਰੀ ਹੋ ਗਿਆ ਹੈ, ਜਿਸ ਤੋਂ ਬਾਅਦ ਮੋਟਰਸਾਈਕਲ ਦੇ ਮਾਲਕ ਵੱਲੋਂ ਸੂਚਨਾ ਥਾਣਾ ਸਿਟੀ ਪੁਲਿਸ ਨੂੰ ਦਿੱਤੀ ਗਈ ਹੈ ਅਤੇ ਮੋਟਰਸਾਈਕਲ ਦੀ ਭਾਲ ਕਰਨ ਦੀ ਮੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਮੋਟਰਸਾਈਕਲ ਦੇ ਮਾਲਕ ਨੇ ਦੱਸਿਆ ਕਿ ਉਸ ਦੇ ਵੱਲੋਂ ਮੋਟਰਸਾਈਕਲ ਖੜਾ ਕੀਤਾ ਗਿਆ ਸੀ, ਲੇਕਿਨ ਜਦੋਂ ਆਪਣਾ ਕੰਮ ਕਰਕੇ ਵਾਪਸ ਮੋਟਰਸਾਈਕਲ ਦੇ ਕੋਲ ਆਇਆ ਤਾਂ ਮੋਟਰਸਾਈਕਲ ਚੋਰੀ ਹੋ ਚੁੱਕਿਆ ਸੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਹੱਥ ਦੇ ਵਿੱਚ ਹੁਣ ਮੋਟਰਸਾਈਕਲ ਦੀ ਚਾਬੀ ਰਹਿ ਗਈ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਹੁਣ ਇਸ ਦੀ ਸੂਚਨਾ ਥਾਣਾ ਸਿਟੀ ਪੁਲਿਸ ਨੂੰ ਕੀਤੀ ਗਈ ਹੈ ਅਤੇ ਮੋਟਰਸਾਈਕਲ ਚੋਰਾਂ ਦੇ ਖਿਲਾਫ ਕਾਰਵਾਈ ਦੀ ਮੰਗ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ।
ਮੇਰਾ ਨਾਂ ਗਿਆਨ ਚੰਦ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਫਾਜ਼ਿਲਕਾ।
ਕੀ ਗੱਲ ਕੀ ਹੋਈ ਹੈ, ਥਾਣੇ ਪਹੁੰਚੋ ਤੁਸੀਂ?
ਮੈਂ ਗਿਆ ਸੀ ਐਮਐਮ ਸਿੰਘ ਕੋਲ ਦਵਾਈ ਲੈਣ। ਉੱਥੇ ਜਾ ਕੇ ਮੋਟਰਸਾਈਕਲ ਖੜਾ ਕੀਤਾ, 10-15 ਮਿੰਟ ਬਾਅਦ ਬਾਹਰ ਆਇਆ ਤੇ ਮੋਟਰਸਾਈਕਲ ਮੇਰਾ ਲਾਪਤਾ ਸੀ। ਉਹ ਮੋਟਰਸਾਈਕਲ ਨਹੀਂ ਮਿਲਿਆ।
ਕਿਹੜਾ ਮੋਟਰਸਾਈਕਲ ਸੀ?
ਮੇਰਾ ਮੋਟਰਸਾਈਕਲ ਡੀਲੈਕਸ।
ਕਿਹੜੇ ਰੰਗ ਦਾ ਸੀਗਾ ਜੀ?
ਉਹ ਰੈੱਡ ਰੰਗ ਦਾ, ਰੈੱਡ ਬਲੈਕ।
ਮਾਡਲ ਕਿਹੜਾ ਸੀਗਾ ਜੀ?
ਮਾਡਲ 15 ਜੀ।
ਹੁਣ ਥਾਣੇ ਪਹੁੰਚੇ ਤੇ ਕੀ ਗੱਲਬਾਤ ਹੋਈ?
ਥਾਣੇ ਰਿਪੋਰਟ ਲਿਖਾਈ ਜੀ, ਕੀ ਕਰਾਂਗੇ? ਰੋਜ਼ ਦਿਹਾੜੀ ਚੋਰੀਆਂ ਹੋਈ ਜਾਂਦੀਆਂ, ਕੋਈ ਸਮਝ ਨਹੀਂ ਆ ਰਹੀ ਕਿ ਸਰਕਾਰਾਂ ਵੀ ਕੀ ਕਰ ਰਹੀਆਂ, ਕੀ ਨਹੀਂ ਕਰ ਰਹੀਆਂ।
ਜੀ, ਤੇ ਕੋਈ ਸੀਸੀਟੀਵੀ ਫੁਟੇਜ ਉੱਥੇ ਦੇਖੀ ਸੀ?
ਫੋਟੋ ਦੇਖੀ ਸੀ, ਉਹਦੇ ਵਿੱਚ ਮੂੰਹ ਢੱਕਿਆ ਆਦਮੀ ਦਾ, ਮੋਟਰਸਾਈਕਲ ਚੱਕ ਕੇ ਲੈ ਗਏ ਬਸ।
ਜੀ, ਤੇ ਹੁਣ ਤੁਹਾਡੇ ਕੋਲ ਕੀ ਰਹਿ ਕੀ ਗਿਆ?
ਰਹਿ ਗਈ ਹੈ ਬਸ ਖਾਲੀ ਚਾਬੀ ਰਹਿ ਗਈ। ਇਹਨੂੰ ਹੁਣ ਕੀ ਕਰਾਂਗੇ? ਇਹ ਵੀ ਥਾਣੇ ਵਾਲਿਆਂ ਨੂੰ ਦੇ ਚੱਲੇ ਆ, ਘਰੇ ਲੈ ਜਾ ਕੇ ਅਸੀਂ ਕੀ ਕਰਨਾ?
ਜੀ, ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਜੀ, ਸਾਡਾ ਮੋਟਰਸਾਈਕਲ ਮਿਲ ਜੇ, ਹੋਰ ਤਾਂ ਸਾਨੂੰ ਕੀ ਜੀ। ਹੋਰ ਇਸ ਤੋਂ ਇਲਾਵਾ ਕੀ ਮੰਗ ਕਰਨੀ? ਤੇ ਆ ਜਿਹੜੇ ਰੋਜ਼ ਚੋਰੀਆਂ ਹੋ ਰਹੀਆਂ, ਇਹਨਾਂ ਦੇ ਮਾੜਾ ਮੋਟਾ ਕੋਈ ਠੱਲ ਪਾਈ ਜਾਵੇ।
ਪੁਲਿਸ ਲੱਭਦੀ ਵੀ ਪਈ ਹੈ, ਚੋਰ ਵੀ ਫੜਦੀ ਪਈ ਹੈ ਕਾਫੀ। ਤੁਸੀਂ ਦੇਖੋ ਨਾ, ਮੋਟਰਸਾਈਕਲ ਵੀ ਉਹਨਾਂ ਨੇ ਫੜੇ ਆ, ਬਰਾਮਦ ਕੀਤੇ ਆ, ਤਾਂ ਕੀ ਕਹੋਗੇ?
ਕਰ ਰਹੇ ਆਪ ਵੱਲੋਂ ਕੋਸ਼ਿਸ਼ ਕਰ ਰਹੇ ਪੂਰੀ, ਵਿਚਾਰੇ ਕੀ ਕਰਨਗੇ ਉਹ? ਚੋਰੀਆਂ ਇੰਨੀਆਂ ਹੋ ਰਹੀਆਂ, ਉਹ ਵੀ ਕੀ ਕਰਨਗੇ?
ਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਗਿਆਨ ਚੰਦ ਹੈ।
ਨਾਂ ਤੁਹਾਡਾ?
ਦੇਸ ਰਾਜ ਪਣੇਜਾ ਜੀ।
ਕੀ ਕਹੋਗੇ ਜਿਹੜੀ ਮੋਟਰਸਾਈਕਲ ਚੋਰੀ ਹੋਈ ਹੈ?
ਮੋਟਰਸਾਈਕਲ ਰੋਜ਼ ਹੀ ਚੋਰੀ ਹੁੰਦੇ ਪਏ, ਕੀ ਕਹੀਏ ਜੀ, ਸ਼ਹਿਰ ਦਾ ਬਹੁਤ ਬੁਰਾ ਹਾਲ ਹੋਇਆ ਪਿਆ। ਐਡੇ ਮਾੜੇ ਹਾਲਾਤ ਹੋਏ ਪਏ ਨੇ, ਬਾਹਰ ਚੀਜ਼ ਤੇ ਠੱਲ ਕੇ ਜਾਓ ਤਾਂ ਪਤਾ ਨਹੀਂ ਲੱਗਦਾ 5 ਮਿੰਟ ਲੱਗਣੇ ਕਿ 2 ਮਿੰਟ ਲੱਗਣੇ, ਚੱਕ ਕੇ ਅਗਲੇ ਉਹ ਲੈ ਜਾਂਦੇ ਜੀ। ਰੋਜ਼ ਥਾਣੇ ਜਾਣਾ ਪੈਂਦਾ ਜੀ। ਰਿਪੋਰਟਾਂ ਲਿਖਾਉਣ ਆਉਣਾ ਪੈਂਦਾ, ਕੀ ਕਰੇ ਬੰਦਾ?
ਮੰਗ ਕੀ ਕਰਦੇ ਹੋ ਅਖੀਰ?
ਮੰਗ ਇਹ ਕਰਨੇ ਵੀ ਸਰਕਾਰ ਸੁੱਤੀ ਵੀ ਹੈ, ਉਹਨੂੰ ਜਾਗਣਾ ਚਾਹੀਦਾ ਹੈ। ਠੱਲ ਪਾਣੀ ਚਾਹੀਦੀ ਚੋਰੀਆਂ ਤੇ ਜੀ। ਬਹੁਤ ਮਾੜੇ ਹਾਲਾਤ ਨੇ ਸ਼ਹਿਰ ਦੇ।
ਕਾਰਨ ਕੀ ਹੈ ਚੋਰੀਆਂ ਦਾ ਜੀ, ਕੀ ਕਹਿ ਸਕਦੇ ਹੋ?
ਕਾਰਨ ਕੀ ਕਾਰਨ ਹੈਗਾ ਜੀ ਕੋਈ? ਜੇ ਇਹਨਾਂ ਨੂੰ ਫੜਦੇ ਆ, ਛੱਡ ਦਿੰਦੇ ਆ, ਫੜਦੇ ਆ, ਛੱਡ ਦਿੰਦੇ, ਕੀ ਕਰੇ ਜੀ? ਤਾਂ ਹੀ ਚੋਰੀ ਹੁੰਦੀ ਹੈ। ਜਾਂ ਤਾਂ ਚੰਗੀ ਤਰ੍ਹਾਂ ਇਹਨਾਂ ਨੂੰ ਇੱਕ ਵਾਰੀ ਕੋਈ ਸਜ਼ਾ ਸੁਜ਼ਾ ਹੋਵੇ ਤਾਂ ਫਿਰ ਪਤਾ ਲੱਗੇ ਜੀ ਇਹਨਾਂ ਨੂੰ।
ਜੀ, ਕੋਈ ਸੀਸੀਟੀਵੀ ਫੁਟੇਜ ਹੈਗੀ ਸੀ ਦੇਖਿਆ?
ਹਾਂਜੀ, ਹੈਗੀ ਜੀ, ਮੂੰਹ ਬੰਨਿਆ ਸੀ, ਉਹ ਆਏ ਚੱਕ ਕੇ ਲੈ ਗਏ ਨਾਲ ਦੀ ਨਾਲ ਹੀ। ਇਹ ਦਵਾਈ ਮੇਰਾ ਖਿਆਲ 10-15 ਮਿੰਟ ਹੀ ਲੱਗੇ ਹੋਣੇ ਜੀ, ਜ਼ਿਆਦਾ ਟਾਈਮ ਨਹੀਂ ਲੱਗਿਆ।
ਕਿੰਨੀ ਕਿੰਨੀ ਦੇਰ ਲੱਗੀ ਹੈ ਮੋਟਰਸਾਈਕਲ? ਜੀ, ਕੀ ਨਾਂ ਤੁਹਾਡਾ?
ਦੇਸ ਰਾਜ ਆਪਣੇ ਜੀ।